ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਅੱਜ ਉਹ ਮੇਰੇ ਨਾਲ ਉਹਨਾਂ ਨੇ ਸ਼ਮੂਲੀਅਤ ਕੀਤੀ, ਯਾਨੀ ਕਿ ਸਾਡੀ ਪਾਰਟੀ ਨਾਲ ਸ਼ਮੂਲੀਅਤ ਕੀਤੀ। ਮੈਂ ਇਹਨਾਂ ਦਾ ਭਰਪੂਰ ਸਵਾਗਤ ਕਰਦਾ ਵਾਂ ਔਰ ਮੈਂ ਸਮਝਦਾ ਕਿ ਇਹ, ਇਹ ਲੜੀ ਹਲੇ ਸਿਰਫ ਸ਼ੁਰੂ ਹੋਈ ਆ। ਇਹ ਦੋ ਹਜ਼ਾਰ ਸਤਾਈ ਤੱਕ ਆਉਂਦੇ ਆਉਂਦੇ ਇਹ ਇੱਕ ਹੌਲੀ ਹੌਲੀ ਹਨੇਰੀ ਵਿੱਚ ਤਬਦੀਲ ਹੋ ਜਾਏਗੀ, ਕਿਉਂਕਿ ਆਮ ਆਦਮੀ ਪਾਰਟੀ ਬੇਅਸੂਲੀਆਂ ਦੀ ਪਾਰਟੀ ਨਿਕਲ ਕੇ ਰਹਿ ਗਈ ਆ। ਜੋ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਕੇਜਰੀਵਾਲ ਐਂਡ ਪਾਰਟੀ ਨੇ, ਵੀਆਈਪੀ ਕਲਚਰ ਖਤਮ ਕਰਨ ਦਾ, ਭ੍ਰਿਸ਼ਟਾਚਾਰ ਖਤਮ ਕਰਨ ਦਾ, ਉਹ ਸਾਰੇ ਛਿੱਕੇ ਤੇ ਟੰਗ ਦਿੱਤੇ ਖੁਦ ਹੀ। ਤੁਸੀਂ ਦੇਖਿਆ ਕਿਵੇਂ ਪਿਛਲੇ ਦਿਨਾਂ 'ਚ ਦੋ ਹਜ਼ਾਰ ਕਰੋੜ ਰੁਪਏ ਦਾ ਕਲਾਸਰੂਮ ਘੁਟਾਲੇ ਦੀ ਐਫ ਆਈ ਆਰ ਦਰਜ ਹੋਈ ਦਿੱਲੀ ਦੇ ਵਿੱਚ। ਕਦੀ ਸੁਣਿਆ ਤੁਸੀਂ ਕਿ ਇੱਕ ਕਲਾਸਰੂਮ, ਇੱਕ ਕਮਰਾ ਸਰਕਾਰੀ ਸਕੂਲ ਦਾ ਪੱਚੀ ਲੱਖ ਰੁਪਏ 'ਚ ਬਣ ਸਕਦਾ ਵਾ, ਜਾਂ ਅਠਾਸੀ ਸੌ ਸਕੁਅਰ ਫੁੱਟ, ਅਠਾਸੀ ਸੌ ਰੁਪਏ ਸਕੁਅਰ ਫੁੱਟ ਦਾ ਖਰਚਾ ਆਵੇ ਉਹਦੇ ਤੇ? ਇੰਨਾ ਤਾਂ ਮੇਰੇ ਖਿਆਲ ਕਿਸੇ ਸੱਤ ਸਟਾਰ ਹੋਟਲ ਦਾ ਖਰਚਾ ਨਹੀਂਗਾ, ਤੇ ਉਹ ਇਹਨਾਂ ਤੇ ਪਰਚਾ ਦਰਜ ਹੋ ਗਿਆ। ਜੋ ਕਰਨਗੇ ਉਹ ਭਰਨਗੇ। ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਬੋਗਸ। ਇਸੇ ਪਿੰਡ ਦਾ ਇੱਕ ਮਿੰਟ ਨੀਂਹ ਪੱਥਰ ਦਿਖਾਇਓ ਜਰਾ, ਮੈਂ ਲਿਆਂਦਾ ਸੀਗਾ, ਕਾਰ ਚੋਂ ਕੱਢ ਕੇ ਲੈ ਕੇ ਆਇਓ। ਇਸੇ ਪਿੰਡ ਦਾ ਪਧਾਸ ਦਾ ਇੱਕ ਨੀਂਹ ਪੱਥਰ ਰੱਖਿਆ ਗਿਆ, ਜੇ ਜਿਹੜਾ ਹਾਸੋਹੀਣ ਆ। ਉਸ ਨੀਂਹ ਪੱਥਰ ਦਾ ਦੇ ਉੱਤੇ ਲਿਖਿਆ ਕਿ ਇੱਕ ਕਲਾਸਰੂਮ ਦੀ ਮੇਜਰ ਰਿਪੇਅਰ। ਤੁਸੀਂ ਕਦੀ ਸੁਣਿਆ ਵਾ ਕਿ ਕੋਈ ਰਿਪੇਅਰ ਦਾ ਵੀ ਨੀਂਹ ਪੱਥਰ ਰੱਖਦਾ? ਦੇਖਿਓ ਜਰਾ, ਇੱਕ ਮਿੰਟ ਕਰਨ ਦਿਖਾਇਓ। ਆਹ ਦੇਖ ਲਓ, ਇਹਦੇ ਲਾਗੇ ਕਰਕੇ ਪੜ੍ਹ ਲਓ, ਮੇਜਰ ਰਿਪੇਅਰ। ਕਦੀ ਰਿਪੇਅਰ ਦਾ ਵੀ ਕੋਈ ਨੀਂਹ ਪੱਥਰ ਰੱਖਦਾ ਵਾ? ਕੋਈ ਸਕੂਲ ਨਵਾਂ ਬਣਾਇਆ, ਕੋਈ ਹਸਪੀਟਲ ਨਵਾਂ ਬਣਾਇਆ, ਉਹ ਤਾਂ ਗੱਲ ਸਮਝ ਆਉਂਦੀ। ਇੱਕ ਕਲਾਸਰੂਮ ਦੇ ਰਿਪੇਅਰ ਦੇ ਵਾਸਤੇ ਕੁਝ ਹਜ਼ਾਰ ਜਾਂ ਕੁਝ ਲੱਖ ਰੁਪਇਆ ਉੱਥੇ ਖਰਚਾ ਕਰ ਗਏ ਹੋਣਗੇ ਪਧਾਸ ਪਿੰਡ ਵਿੱਚ, ਬੋਗਸ। ਉਸ ਪਿੰਡ ਵਿੱਚ ਨਿਸ਼ਾਨ ਜੀ ਦੱਸਿਓ ਮੋਟੇ ਤੌਰ ਤੇ ਕਿੰਨਾ ਕੰਮ ਹੋਇਆ ਪੰਚਾਇਤ ਵੇਲੇ, ਆਪਣੇ ਵੇਲੇ, ਦੱਸਿਓ ਜਰਾ। ਇੱਧਰ ਆਇਓ ਮੇਰੇ ਕੋਲ, ਆ ਦੱਸਿਓ ਜਰਾ ਇੱਥੇ ਖੜ ਕੇ ਦੋ ਮਿੰਟ। ਆ ਸਰਪੰਚ ਨੇ ਮੌਕੇ ਦੇ, ਬੋਲਿਓ ਜਰਾ
ਇਹ ਪਿੰਡ ਪਧਾਸ ਜਿਹੜਾ ਪ੍ਰਾਇਮਰੀ ਸਕੂਲ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਕੰਮ ਹੋਇਆ ਸੀ।
ਸ਼ਾਰਟ।
ਉਹ ਚ ਇੰਟਰਲੋਕ ਟਾਇਲ ਸਾਰੀ ਲੱਗੀ ਸੀ, ਉਹ ਪੰਚਾਇਤ ਨੇ ਲਗਾਈ ਸੀ। ਇੱਕ ਦੀਵਾਰ ਜਿਹੜੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਬਣਾਈ ਸੀ, ਤਿੰਨ ਦੀਵਾਰਾਂ ਮਨਰੇਗਾ ਚ ਬਣਾਈਆਂ ਸੀਗੀਆਂ। ਅਸੀਂ ਪੰਚਾਇਤ ਦਾ ਕੰਮ ਕਰਾਇਆ। ਆਰ ਓ ਸਿਸਟਮ ਜਿਹੜਾ ਸੀਗਾ, ਇਨਵੇਟਰ ਸੀਗਾ, ਜਾਂ ਹੋਰ ਵੀ ਪਾਰਕਾਂ ਬਣਾਈਆਂ ਸੀ। ਬੂਟੇ ਜਿਹੜੇ ਸੀ ਉਹ ਚੰਡੀਗੜ੍ਹ ਤੋਂ ਲਿਆ ਕੇ ਅਸੀਂ ਲਾਏ ਸੀ ਬਹੁਤ ਸਪੈਸ਼ਲ, ਔਰ ਗੇਟ ਬਹੁਤ ਵਧੀਆ ਬਣਾਇਆ ਸੀ। ਗੁਰੂ ਘਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਜਿਹੜਾ ਸਕੂਲ ਵੀ ਬਣਿਆ ਸੀ ਨਾ, ਈਵਨ ਉਹ ਪਿਛਲੇ ਟਾਈਮ ਗਿਆਨੀ ਰਾਮ ਸਿੰਘ ਜੀ ਪ੍ਰਧਾਨ ਸੀ ਗੁਰੂ ਘਰ ਦੇ, ਉਹਨਾਂ ਨੇ ਸਕੂਲ ਬਣਾਇਆ ਸੀ। ਉਹ ਗੁਰੂ ਘਰ ਦੀ ਕਮੇਟੀ ਵੱਲੋਂ ਪੈਸੇ ਲਗਾ ਕੇ। ਉਸ ਸਕੂਲ ਦੇ ਵਿੱਚ ਇੱਕ ਰੁਪਈਆ ਤੱਕ ਨਹੀਂ ਲੱਗਾ, ਇੰਟਰਲੋਕ ਟਾਇਲ ਤੱਕ, ਬੋਰ ਤੱਕ, ਹਰ ਚੀਜ਼ ਆਪਾਂ ਕਰਵਾਈ ਹੈ ਜੀ। ਇਹ ਚੀਜ਼ਾਂ ਉਹਦਾ ਝੂਠ ਹੀ ਬੋਲੀ ਜਾਂਦੇ ਆ ਜੀ।
ਚਲੋ ਤੁਸੀਂ ਸੁਣ ਲਿਆ ਕਿ ਕਿਵੇਂ ਬੋਗਸ ਸਿੱਖਿਆ ਕ੍ਰਾਂਤੀ ਹੈ। ਅੱਛਾ, ਹੁਣ ਆਓ ਯੁੱਧ ਨਸ਼ੇ ਵਿਰੁੱਧ। ਅੱਜ ਸਵੇਰੇ ਮੇਰੇ ਕੋਲ ਇੱਕ ਪਿੰਡ ਦੇ ਪਤਵੰਤੇ ਸਰਪੰਚ ਆਏ, ਪੂਰੀ ਪੰਚਾਇਤ ਆਈ। ਉਹ ਕਹਿੰਦੇ ਜੀ ਸਾਨੂੰ ਬੀਡੀਓ ਦਫ਼ਤਰ ਤੋਂ ਤਿੰਨ ਫਲੈਕਸਾਂ ਭੇਜ ਦਿੱਤੀਆਂ, ਢਾਈ ਢਾਈ ਤਿੰਨ ਤਿੰਨ ਸੌ ਰੁਪਏ ਦੀ ਫਲੈਕਸ ਹੋਊਗੀ।
ਤੇ ਉਹਨਾਂ ਨੂੰ ਕਹਿੰਦੇ ਪਿੰਡ ਦੇ ਵਿੱਚ ਲਵਾਓ। ਤੇ ਅ, ਸਰਕਾਰੀ ਮੁਲਾਜ਼ਮ ਕਿੰਨੇ ਪੈਸੇ ਮੰਗ ਰਹੇ? ਸਾਢੇ ਸੱਤ ਹਜ਼ਾਰ ਰੁਪਈਆ ਤਿੰਨ ਫਲੈਕਸਾਂ ਦੇ। ਮਤਲਬ ਸਾਢੇ ਸੱਤ ਸੌ ਦੀ ਚੀਜ਼ ਦਾ ਸਾਢੇ ਸੱਤ ਹਜ਼ਾਰ ਰੁਪਈਆ ਬੀਡੀਓ ਦਫ਼ਤਰ ਦੇ ਜਿਹੜੇ ਮੁਲਾਜ਼ਮ ਨੇ, ਉਹ ਪੈਸਾ ਮੰਗ ਰਹੇ ਨੇ। ਇੰਨੀ ਕਰਪਸ਼ਨ, ਆਮ ਟੈਲਿੰਗ you. ਪੰਚਾਇਤਾਂ ਨੂੰ ਪਿਛਲੇ ਛੇ ਮਹੀਨਿਆਂ 'ਚ ਮੈਂ ਗਵਾਹ ਗਵਾਹੀ ਦੇ ਰਿਹਾ, ਸਾਰੇ ਖੜੇ ਨੇ ਇੱਥੇ, ਸਾਰੇ ਪੰਜਾਬ 'ਚ ਹੀ ਹਾਲਾਤ ਹੋਣੇ ਆ। ਕੋਈ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਅੜਿੱਕੇ ਪਾਏ ਜਾ ਰਹੇ ਨੇ, ਮਤੇ ਪਾਸ ਨਹੀਂ ਕਰਨ ਦਿੱਤੇ ਜਾ ਰਹੇ। ਮੇਰਾ ਆਪਣਾ ਪਿੰਡ ਹੈ ਰਾਮਗੜ੍ਹ, ਸਾਡੀ ਯੂਨੈਨਿਮਸਲੀ ਪੰਚਾਇਤ ਚੁਣੀ ਹੋਈ ਆ, ਕੋਰਮ ਪੂਰਾ, ਸਭ ਕੁਝ ਪੂਰਾ, ਸਾਡੇ ਕੋਲ ਪੈਸੇ ਪਏ ਗ੍ਰਾਮ ਪੰਚਾਇਤ ਦੇ ਵਿੱਚ, ਲੇਕਿਨ ਪੈਸੇ ਨਹੀਂ ਲਾਉਣ ਦਿੱਤੇ ਜਾ ਰਹੇ। ਇਹ ਪਹਿਲੀ ਵਾਰ ਇਦਾਂ ਦੀ ਬੇਵਕੂਫਾਂ ਦੀ, ਮੂਰਖਾਂ ਦੀ ਸਰਕਾਰ ਮੈਂ ਦੇਖੀ। ਚਲੋ, ਇਸ ਮਸਲੇ ਨੂੰ ਆਪਾਂ ਇੱਥੇ ਛੱਡ ਦਿੰਨੇ ਆ। ਅੱਜ ਮੇਰੇ ਵੀਰੋ, ਸਭ ਤੋਂ ਇੰਪੋਰਟੈਂਟ ਮਸਲਾ ਹੈ ਪੰਜਾਬ ਦੇ ਦਰਿਆਈ ਪਾਣੀ। ਤੁਸੀਂ ਸਾਰੇ ਜਾਣਦੇ ਹੋ ਕਿ ਆ ਆਪਣੀ ਨਾ ਲਾਈਫ ਲਾਈਨ ਹੁੰਦੀ ਹੈ, ਜਿੱਦਾਂ ਆਪਣੀ ਜ਼ਿੰਦਗੀ ਦੀ ਤਕਦੀਰ ਹੈ ਨਾ, ਇਵਾਂ ਐਵੇਂ ਸਾਡੇ ਦਰਿਆਵਾਂ ਦੇ ਪਾਣੀ ਸਾਡੀ ਜ਼ਿੰਦਗੀ ਦੀ ਤਕਦੀਰ ਆ। ਔਰ ਆਪਾਂ ਦੇਖਿਆ ਕਿ ਪੰਜਾਬ ਬਹੁਤ ਖਮਿਆਜ਼ਾ ਭੁਗਤ ਰਿਹਾ ਵਾ। ਸਾਡੇ ਜਿਹੜੇ according to international riparian laws ਜੋ ਸਾਡੇ ਪਾਣੀ ਸੀ ਦਰਿਆਵਾਂ ਦੇ, ਜਿਹੜੇ ਹਿਮਾਚਲ ਪ੍ਰਦੇਸ਼ ਤੋਂ ਉੱਤੋਂ ਪਹਾੜਾਂ ਚੋਂ ਵਗ ਕੇ ਦਰਿਆ ਸਾਡੇ ਸੂਬੇ ਨੂੰ ਟੱਚ ਕਰਕੇ ਤੇ ਮੁੜ ਕੇ ਪਾਕਿਸਤਾਨ 'ਚ ਨਿਕਲ ਜਾਂਦੇ ਨੇ, ਉਹ ਸਾਡਾ ਅਧਿਕਾਰ ਸੀਗਾ। ਲੇਕਿਨ ਪਹਿਲਾਂ ਸਾਡੇ ਅਧਿਕਾਰ ਖੋਏ ਗਏ, ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਨੂੰ ਸਾਡਾ ਪਾਣੀ ਦਰਿਆਵਾਂ ਦਾ ਖੋਹ ਕੇ ਦਿੱਤਾ ਗਿਆ। ਲੇਕਿਨ ਲੇਟੈਸਟ ਹਮਲਾ ਜਿਹੜਾ ਵਾ, ਉਹ ਬੀਬੀਐਮਬੀ ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜਾ ਕਿ ਪੰਜਾਬ ਦਾ ਸੀਗਾ, ਜਿਹੜਾ ਡੈਮ ਸਾਡੇ ਪੰਜਾਬ ਦੇ ਉਸ ਵਕਤ ਦੇ ਲੋਕਾਂ ਨੇ ਔਰ ਪੰਜਾਬ ਦੀ ਅਹ, ਦੀ ਸਰਕਾਰ ਨੇ ਬਣਾਇਆ, ਉਹਨੂੰ ਪਹਿਲਾਂ ਤਾਂ ਕੰਟਰੋਲ ਸਾਡੇ ਤੋਂ ਬਾਹਰ ਕੱਢ ਦਿੱਤਾ ਬੀਬੀਐਮਬੀ ਦਾ, ਪੰਜਾਬ ਤੋਂ ਬਾਹਰ ਰੱਖ ਕੇ, ਅਹ, ਹੁਸ਼ਿਆਰੀ ਕਰਕੇ, ਤੇ ਹੁਣ ਉਸੇ ਬੀਬੀਐਮਬੀ ਤੋਂ ਇੱਕਦਮ ਯੂਨੀਲੈਟਰਲੀ, ਇੱਕ ਤਰਫਾ ਹੁਕਮ ਜਾਰੀ ਕਰਾਤਾ ਬੀਜੇਪੀ ਦੀ ਸਰਕਾਰ ਨੇ ਕਿ ਹਰਿਆਣੇ ਨੂੰ ਪਚਾਸੀ ਸੌ ਕਿਊਸਿਕ ਪਾਣੀ ਦਿੱਤਾ ਜਾਵੇ, ਤੁਰੰਤ ਰਿਲੀਜ਼ ਕੀਤਾ ਜਾਵੇ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਆ, ਜਿਹੜਾ ਕਿ ਬਿਲਕੁਲ ਅਨਕਨਸਟੀਟਿਊਸ਼ਨਲ ਹੈ, ਜਿਹੜਾ ਕਿ ਬਿਲਕੁਲ ਇਲੈਜਿਟੀਮੇਟ ਹੈ। ਔਰ ਇਸ ਮਸਲੇ ਤੇ ਅਸੀਂ ਸਖਤ ਪੰਜਾਬ ਦੇ ਲੋਕ ਇਹਦਾ ਵਿਰੋਧ ਕਰਦੇ ਹਾਂ। ਔਰ ਮੈਂ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਕਿ ਹੁਣ ਭਗਵੰਤ ਮਾਨ ਕੱਲ ਡੈਮ ਤੇ ਫਿਰਦਾ ਸੀਗਾ, ਭਾਖੜਾ ਡੈਮ। ਸਿਰਫ ਮੇਰੇ ਵੀਰੋ ਲੋਕ ਦਿਖਾਵਾ ਵਾ, ਕਿਉਂਕਿ ਇਹਦਾ ਜੜ ਕਿੱਥੇ ਜਾਂਦੀ ਆ? ਜੜ ਇਸ ਦੀ ਜਾਂਦੀ ਆ ਜਿਹੜਾ ਕੇਂਦਰ ਸਰਕਾਰ ਨੇ, ਬੀਜੇਪੀ ਨੇ ਦੋ ਹਜ਼ਾਰ ਇੱਕੀ ਵਿੱਚ ਡੈਮ ਸੇਫਟੀ ਐਕਟ ਬਣਾਇਆ, ਦੋ ਹਜ਼ਾਰ ਇੱਕੀ। ਅਸੀਂ ਬੜਾ ਸ਼ੋਰ ਮਚਾਇਆ ਉਦੋਂ ਵੀ ਕਿ ਇਹ ਡੈਮ ਸੇਫਟੀ ਐਕਟ ਜਿਹੜਾ ਬਣ ਰਿਹਾ ਵਾ, ਇਹਦੇ ਨਾਲ ਜਿੰਨੇ ਡੈਮਸ ਦਾ ਕੰਟਰੋਲ ਆ, ਉਹ ਗਵਰਨਮੈਂਟ ਆਫ ਇੰਡੀਆ ਤੁਹਾਡੇ ਕੋਲ ਲੈ ਜਾਏਗੀ ਔਰ ਮਹਿਜ਼ ਨੋਟੀਫਿਕੇਸ਼ਨ ਦੇ ਨਾਲ ਸਟੇਟਾਂ ਦੀਆਂ, ਰਾਜਾਂ ਦੀਆਂ ਅਧਿਕਾਰ ਨੂੰ ਜਿਹੜਾ ਉਹ ਜਦੋਂ ਮਰਜ਼ੀ ਕੁਚਲ ਕੇ ਰੱਖ ਦੇਣਗੇ। ਉਹੀ ਗੱਲ ਹੋਈ ਹੁਣ ਕਿ ਉਹਨਾਂ ਨੇ ਬਿਨਾਂ ਪੁੱਛੇ ਸਾਡੇ ਪੰਜਾਬ ਦਾ ਜਿਹੜਾ ਇੱਕ ਇੰਪੋਰਟੈਂਟ ਆਫਸਰ ਸੀਗਾ, ਜਿਹੜਾ ਪੋਸਟਡ ਸੀਗਾ ਐਜ਼ ਚੀਫ ਇੰਜੀਨੀਅਰ ਉੱਥੇ ਬੀਬੀਐਮਬੀ ਚ, ਉਹਦੀ ਆਪਣੀ ਮਰਜ਼ੀ ਨਾਲ ਟ੍ਰਾਂਸਫਰ ਕਰਤੀ ਤੇ ਹਰਿਆਣੇ ਦੇ ਇੱਕ ਸੰਜੀਵ ਕੁਮਾਰ ਨੂੰ ਲਿਆ ਕੇ ਉਹਦੀ ਜਗ੍ਹਾ ਤੇ ਲਾ ਕੇ ਤੇ ਉਹਦੇ ਕੋਲ ਹੁਕਮ ਜਾਰੀ ਕਰਾ ਲਿਆ ਕਿ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਹਰਿਆਣੇ ਨੂੰ ਦਿੱਤਾ ਜਾਵੇਗਾ। ਇਹਦਾ ਤਾਂ ਨੁਕਸਾਨ ਹੋ ਰਿਹਾ ਕਿਉਂਕਿ ਅਸੀਂ ਡੈਮ ਸੇਫਟੀ ਐਕਟ ਦੋ ਹਜ਼ਾਰ ਇੱਕੀ ਦਾ ਪ੍ਰੋਪਰਲੀ ਸਟੇਟਾਂ ਵਿੱਚੋਂ ਉੱਠ ਕੇ ਜਾਂ ਪੰਜਾਬ ਦੇ ਵਿੱਚੋਂ ਉੱਠ ਕੇ ਅਸੀਂ ਵਿਰੋਧ ਨਹੀਂ ਕਰ ਸਕੇ। ਔਰ ਹੁਣ ਕੀ ਕਰ ਰਹੇ ਆ ਝਾੜੂ ਪਾਰਟੀ ਜਿਹੜੀ ਆ, ਲੋਕ ਦਿਖਾਵੇ ਵਾਸਤੇ ਸੜਕਾਂ ਤੇ ਪੰਜਾਬ ਦੇ ਵਿੱਚ ਆਣ ਕੇ ਧਰਨੇ ਲਾਏ ਕੱਲ ਸਾਰੇ ਪੰਜਾਬ 'ਚ। ਕੀ ਪੰਜਾਬ ਦਾ ਹੁਣ ਵਪਾਰ ਖਰਾਬ ਨਹੀਂ ਹੋਵੇਗਾ?
ਆਪੇ ਹੀ ਸੜਕਾਂ ਰੋਕ ਦਿੱਤੀਆਂ। ਤੁਸੀਂ ਕਿਸਾਨਾਂ ਤੇ ਅੰਦਾ- ਇਹ ਇਲਜ਼ਾਮ ਲਾਇਆ ਸੀਗਾ ਕਿ ਕਿਸਾਨ ਜਿਹੜੇ ਨੇ ਉਹ ਵਪਾਰ ਖਰਾਬ ਕਰ ਰਹੇ ਨੇ ਪੰਜਾਬ ਦਾ, ਜਦੋਂ ਇਹ ਧਰਨੇ ਲਾਉਂਦੇ ਨੇ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ, ਉਦੋਂ ਪੰਜਾਬ ਦਾ ਵਪਾਰ ਖਰਾਬ ਹੁੰਦਾ। ਤੇ ਕੱਲ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਬੜੇ ਚਿੰਤਿਤ ਹੈ ਪਾਣੀ ਦੇ ਮੁੱਦੇ ਤੇ, ਸਾਰੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਜਾ ਕੇ ਝਾੜੂ ਪਾਰਟੀ ਦੇ ਜਿਹੜੇ ਫਰਜ਼ੀ ਇਨਕਲਾਬੀ ਉੱਥੇ ਬੈਠੇ ਰਹੇ ਨੇ। ਕੀ ਹੁਣ ਭਗਵੰਤ ਮਾਨ ਇਹਦੇ ਨਾਲ ਪੰਜਾਬ ਦਾ ਵਪਾਰ ਨਹੀਂ ਖਰਾਬ ਹੋਊਗਾ? ਔਰ ਪੰਜਾਬ ਦੀਆਂ ਸੜਕਾਂ ਤੇ ਧਰਨਾ ਦੇਣ ਦਾ ਕੀ ਤੁਕ ਹੈ? ਧੱਕਾ ਤਾਂ ਸਾਡੇ ਨਾਲ ਕਰ ਰਹੀ ਹੈ ਕੇਂਦਰ ਸਰਕਾਰ, ਬੀਜੇਪੀ ਦੀ ਗਵਰਨਮੈਂਟ ਆਫ ਇੰਡੀਆ। ਜੇ ਤੇਰੇ 'ਚ ਹਿੰਮਤ ਹੈਗੀ ਤੇ ਜਾ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਧਰਨਾ ਦਿਓ, ਨਾਲ ਲੈ ਕੇ ਜਾ ਆਪਣੇ ਐਮਐਲਏ ਸਾਰੇ ਬਾਨਵੇਂ ਦੇ ਬਾਨਵੇਂ। ਇਸ ਲਈ ਮੇਰੇ ਵੀਰੋ, ਇਹ ਪਖੰਡ ਦੀ ਪੋਲਿਟਿਕਸ ਚੱਲ ਰਹੀ ਆ, ਇਸ਼ਤਿਹਾਰਬਾਜ਼ੀ ਦੀ ਪੋਲਿਟਿਕਸ ਚੱਲ ਰਹੀ ਆ ਔਰ ਲੋਕਾਂ ਨੂੰ ਸਿਰਫ ਝਾਂਸਾ ਦਿੱਤਾ ਜਾ ਰਿਹਾ ਵਾ, ਜਦ ਕਿ ਲੋਕਾਂ ਨੂੰ ਅਸਲੀਅਤ ਸਾਰੀ ਪਤਾ। ਮੈਂ ਤਾਂ ਇੱਥੇ ਹੀ ਕਹੂੰਗਾ ਕਿ ਪੰਜਾਬ ਦੇ ਪਾਣੀ ਬਹੁਤ ਜ਼ਿਆਦਾ ਅ, ਸਾਡੇ ਭਵਿੱਖ ਨਾਲ, ਖੇਤੀ ਨਾਲ ਕਨੈਕਟਡ ਨੇ। ਅਸੀਂ ਆਪਣੇ ਦਰਿਆਵੀ ਪਾਣੀਆਂ ਨੂੰ ਗਵਾ ਕੇ ਚੌਦਾਂ ਲੱਖ ਪਾਣੀ ਟਿਊਬਵੈੱਲ ਨਾਲ ਪਾਣੀ ਥੱਲਿਓਂ ਕੱਢ ਰਹੇ ਹਾਂ। ਸਾਡਾ ਪਾਣੀ ਜ਼ਮੀਨ ਹੇਠਲਾ ਬਹੁਤ ਤੇਜ਼ੀ ਨਾਲ ਨੀਚੇ ਜਾ ਰਿਹਾ ਵਾ। ਇਸ ਕਰਕੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ। ਅਸੀਂ ਉਦੋਂ ਸੈਸ਼ਨ ਬੁਲਾਇਆ ਇਹਨਾਂ ਨੇ ਮੰਡੇ ਨੂੰ, ਉਹਦੇ ਤੇ ਅਗਰ ਬੋਲਣ ਦੇਣਗੇ।